ਰੋਇਆ ਨਾ ਕਰੋ ਕਦੇ ਕਿਸੇ ਸਾਹਮਣੇ ਨਾ, ਕਿਸੇ ਨੂੰ ਮੈਂ ਕਹਿੰਦਾ ਜੀ ਆਪਣਾ ਭੇਤ ਨਾ ਦਿਆ ਕਰੋ। ਜੇ ਤੁਸੀਂ ਮੁਸ਼ਕਲ ਦੇ ਵਿੱਚ ਹੋ, ਤੁਸੀਂ ਦੁਖੀ ਹੋ ਨਾ, ਕਿਸੇ ਨੂੰ ਨਾ ਦੱਸਿਆ ਕਰੋ। ਜੇ ਦੱਸਣਾ ਵੀ ਹੈ, ਤੁਹਾਨੂੰ ਬਹੁਤ ਜ਼ਿਆਦਾ ਰੋਣਾ ਆ ਰਿਹਾ, ਤੇ ਆਪਣੇ ਗੁਰੂ ਅੱਗੇ ਜਾ ਕੇ ਰੋ ਲਓ, ਜਿੰਨਾ ਮਰਜ਼ੀ ਰੋ ਲਓ। ਮਾਲਕ ਅੱਗੇ ਕੋਈ ਸ਼ਰਮ ਨਹੀਂ ਜੇਗੀ। ਬੱਚਾ ਆਪਣੇ ਮਾਂ-ਪਿਓ ਦੇ ਅੱਗੇ ਜਾ ਕੇ ਰੋ ਵੀ ਸਕਦਾ, ਆਪਣਾ ਦੁੱਖ ਵੀ ਸੁਣਾ ਸਕਦਾ, ਪਰ ਦੁਨੀਆ ਦੇ ਹੱਥੋਂ ਆਪਣਾ ਤਮਾਸ਼ਾ ਨਾ ਬਣਾਉਣਾ। ਸੱਚੀ ਗੱਲ ਜੇ, ਕਿਸੇ ਨੇ ਨਹੀਂ ਜੇ ਸਾਂਭਣਾ। ਤੁਹਾਨੂੰ ਪਤਾ ਕੀ ਲੱਗਦਾ ਹੈਗਾ ਕਿ ਸ਼ਾਇਦ ਮੈਂ ਕਿਸੇ ਨੂੰ ਆਪਣਾ ਦੁੱਖ ਜ਼ਾਹਿਰ ਕਰ ਰਿਹਾ, ਕੋਈ ਮੇਰੇ ਹਾਲਾਤ ਵੇਖ ਕੇ ਮੇਰੀ ਬਾਂਹ ਫੜ ਲੇਗਾ। ਕਿਸੇ ਨੇ ਨਹੀਂ ਜੇ ਫੜਨੀ, ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਦੁਨੀਆ ਬਹੁਤ ਮਤਲਬੀ ਹੈ, ਬਲਕਿ ਤੁਸੀਂ ਬਹੁਤ ਕੁਝ ਵੇਖ ਵੀ ਚੁੱਕੇ ਹੋਵੋਗੇ ਜ਼ਿੰਦਗੀ 'ਚ। ਮਾਲਕ ਬੜੇ ਸੱਚ ਵਿਖਾ ਦਿੰਦਾ ਜੇ। ਸੋ ਇਹ ਜਿਹੜੀ ਉਮੀਦ ਦੀ ਤਾਰ ਹੈ ਨਾ, ਸਿਰਫ ਆਪਣੇ ਮਾਲਕ ਦੇ ਨਾਲ ਹੀ ਜੋੜਨਾ, ਕਿਸੇ ਹੋਰ ਦੇ ਨਾਲ ਨਹੀਂ। ਜਿੰਨੀਆਂ ਵੀ ਐਕਸਪੈਕਟੇਸ਼ਨਸ ਰੱਖਣੀਆਂ, ਸਿਰਫ ਆਪਣੇ ਭਗਵਾਨ ਨਾਲ ਰੱਖਣੀਆਂ ਕਿ ਮੈਨੂੰ ਦੁਨੀਆ ਤੇ ਭਰੋਸਾ ਨਹੀਂ ਹੈਗਾ, ਮੈਨੂੰ ਮੇਰੇ ਗੁਰੂ ਤੇ ਭਰੋਸਾ ਹੈਗਾ। ਸਮਾਂ ਜਿੱਦਾਂ ਦਾ ਮਰਜ਼ੀ, ਹਾਲਾਤ ਜਿੱਦਾਂ ਦੇ ਮਰਜ਼ੀ, ਕੋਈ ਗੱਲ ਨਹੀਂ, ਮੇਰਾ ਮਾਲਕ ਮੇਰੇ ਘਰ ਰੋਟੀ ਚਲਾਏਗਾ। ਮੇਰੇ ਮਾਲਕ ਨੂੰ ਪਤਾ ਕਿੱਦਾਂ ਕਰਾਣੇ ਸਾਰੇ ਕੰਮ। ਇਹ ਗੱਲਾਂ ਕਿਹਾ ਕਰੋ ਆਪਣੇ ਆਪ ਨੂੰ ਸਵੇਰੇ ਉੱਠ ਕੇ ਨਾ। ਦੇਖੋ, ਘਬਰਾਉਣ ਨਾਲ, ਜ਼ਿਆਦਾ ਸੋਚਣ ਦੇ ਨਾਲ ਕੁਛ ਨਹੀਂ ਜੇ ਹੁੰਦਾ, ਬੰਦਾ ਖੁਦ ਹੀ ਬਿਮਾਰ ਪੈਂਦਾ। ਇਹ ਸੋਚ ਦਾ ਬੋਝ ਅੱਜ ਸੁੱਟ ਦਿਓ ਪਰੇ। ਸਿਰਫ ਆਪਣੇ ਗੁਰੂ ਦੇ ਅੱਗੇ ਜਾ ਕੇ ਬਹਿ ਜਾਓ, ਵਿਸ਼ਵਾਸ ਰੱਖੋ ਆਪਣੇ ਮਾਲਕ ਤੇ ਕਿ ਜੇ ਅੱਜ ਮੇਰੇ ਤੇ ਦੁੱਖਾਂ ਦੀ ਘੜੀ ਪਈ ਵੀ ਹੈ ਤੇ ਮਾਲਕ ਆਪਣੇ ਆਪ ਹੀ ਕਢਵਾਊਗਾ। ਭਰੋਸਾ ਰੱਖਿਆ ਕਰੋ, ਸਮਾਂ ਤਾਂ ਦੇਖੋ ਨਿਕਲ ਹੀ ਜਾਂਦਾ ਜੇ। ਇਹ ਜਿਹੜੇ ਹਾਲਾਤ ਤੁਹਾਨੂੰ ਅੱਜ ਲੱਗਦਾ ਪਿਆ ਨਾ ਕਿ ਸਭ ਖਤਮ ਹੋ ਗਿਆ, ਅੱਗੇ ਹੁਣ ਰਸਤਾ ਹੀ ਬੰਦ ਹੈ, ਮੇਰੇ ਲਈ ਕੁਛ ਨਹੀਂ ਗਾ, ਜਦੋਂ ਸਮਾਂ ਬਦਲਣਾ ਨਾ, ਜਦੋਂ ਵਕਤ ਮਾਲਕ ਨੇ ਬਦਲਣਾ ਤੁਹਾਡਾ, ਉਦੋਂ ਤੁਹਾਡੇ ਲਈ ਹਜ਼ਾਰਾਂ ਰਸਤੇ ਖੋਲ੍ਹ ਦੇਣੇ ਉਹਨੇ। ਸਬਰ ਰੱਖੋ, ਕੋਈ ਗੱਲ ਨਹੀਂ, ਸਭ ਠੀਕ ਹੋਏਗਾ। ਮਾਲਕ ਨੇ ਤੁਹਾਡੀ ਬਾਂਹ ਫੜੀ ਹੋਈ ਹੈ। ਦੁਨੀਆ ਤੁਹਾਨੂੰ ਛੱਡ ਸਕਦੀ ਹੈ, ਦੁਨੀਆ ਤੁਹਾਨੂੰ ਨਕਾਰ ਸਕਦੀ ਹੈ, ਪਰ ਮਾਲਕ ਲਈ ਤੁਸੀਂ ਬਹੁਤ ਪਿਆਰੇ ਹੋ। ਉਹਨੇ ਤੁਹਾਡੇ ਲਈ ਬਹੁਤ ਵਧੀਆ ਸੋਚਿਆ ਹੈ ਜੇ ਤੇ ਉਹਨੇ ਕਰਕੇ ਦਿਖਾਣਾ ਜੇ, ਕੋਈ ਨਹੀਂ ਰੋਕ ਸਕਦਾ। ਤੁਹਾਡੀ ਜ਼ਿੰਦਗੀ 'ਚ ਚੰਗਾ ਸਮਾਂ ਮਾਲਕ ਨੇ ਲੈ ਕੇ ਹੀ ਆਉਣਾ।